ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਸੱਜਣੋਂ ਕਰਿਆ ਕਰੋ ਫਰਜ਼ ਸਮਝ ਕੇ, ਠੀਕ ਹੈ ਜੀ। ਪਹੁੰਚ ਚੁੱਕੇ ਆ ਪਿੰਡ ਬਹਾਦਰ ਨਗਰ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਅਵਤਾਰ ਦੇ ਕੋਲ ਪਹੁੰਚੇ ਆ, ਤੋਕੜਾਂ ਗੱਬਣਾਂ ਵਹਿੜਾਂ ਤੇ ਕਰਦੇ ਆ ਗੱਲਬਾਤ। ਇੱਕ ਤੋਕੜ ਨਿਰੀ ਵੀ ਹੈਗੀ, ਸੱਜਰ ਹੀ ਆ, ਬੱਚਾ ਮਰ ਗਿਆ, ਪਰ ਤੋਕੜਾਂ ਹੀ ਗਿਣਨੀਆਂ ਆਪਾਂ ਜੀ, ਠੀਕ ਆ। ਤੇ ਚਾਰ ਦੰਦ ਆ ਮੂੰਹੋਂ ਵੱਛੀ। ਰੇਟ ਬੜੇ ਨਾਰਮਲ ਹੋਣਗੇ ਕਿਉਂਕਿ ਜ਼ਿਆਦਾ ਰੇਟ ਨਹੀਂ ਕੋਈ ਵੀ ਹੋਣਗੇ ਇੱਥੇ। ਤੇ ਦੁੱਧ ਦੀ ਸਾਰੀ ਡਿਟੇਲ ਕਰਦੇ ਆ, ਫਰਮ ਸਾਂਝੀ ਕਰਦੇ ਤੁਹਾਡੇ ਨਾਲ, ਬਣੇ ਰਹੋ ਐਂਡ ਤੱਕ। ਧੰਨਵਾਦ ਸਾਰਿਆਂ ਭਰਾਵਾਂ ਦਾ ਵੀਡੀਓ ਵੇਖਣ ਲਈ। ਤੇ ਬਾਈ ਅਵਤਾਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ, ਠੀਕ ਆ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦੇ ਆ।
ਹਾਂਜੀ।
ਐ ਨੂੰ ਕਰ ਦਈਏ ਗਾਵਾਂ ਨੂੰ। ਹੋਰ ਕਿੱਦਾਂ, ਠੀਕ ਆ?
ਵਧੀਆ ਵਧੀਆ, ਨਜ਼ਾਰੇ ਆ ਤੇ।
ਠੀਕ ਆ। ਨਾਮ ਜੀ?
ਨਾਮ ਆਪਣਾ ਅਵਤਾਰ ਸਿੰਘ, ਪਿੰਡ ਬਹਾਦਰ ਨਗਰ, ਤਹਿਸੀਲ ਪੱਟੀ, ਜ਼ਿਲ੍ਹਾ Tarn Taran।
ਪਿੰਡ? ਹਾਂ, Mobile number?
Mobile number screen ਤੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਵਹਿੜਾਂ? ਤਿੰਨ?
ਤਿੰਨ ਆ ਜੀ, ਦੋ ਤੋਕੜਾਂ ਗੱਭਣਾਂ।
ਇਹ ਤੋਂ ਸ਼ੁਰੂਆਤ ਕਰਨੀ ਵਹਿੜ ਇਸ ਤੋਂ। ਇਹ ਕਿੱਦਾਂ ਪੱਕਾ ਦੁੱਧ ਅਵਤਾਰ ਕਿੰਨਾ ਕੋਲ ਹੋਊ ਬਾਈ?
ਹਾਂਜੀ, ਇੱਥੋਂ ਹੀ ਕਰ ਲਈਏ। ਵੀਰ ਜੀ, ਇਹਦੇ ਥੱਲੇ ਪੱਕਾ 8 ਕਿਲੋ ਦੁੱਧ ਜੋ ਦੋਵੇਂ ਹੱਥ ਐਨ, ਜਦੋਂ ਮਰਜ਼ੀ ਚੋਲੋ ਜੂੜ ਤੋਂ ਬਗੈਰ ਹੀ।
ਅੱਛਾ ਅੱਛਾ, 8 ਕਿਲੋ ਦੁੱਧ ਪੱਕਾ ਹੋਊਗਾ।
ਚਵਾਈ ਦੀ ਲੱਗੀ ਪੱਕਾ, ਦੋ ਟਾਈਮ ਵੀਰ ਆਪਣੇ ਘਰੋਂ ਜਿਹੜਾ ਮਰਜ਼ੀ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਮੂੰਹੋਂ ਕੀ ਆ?
ਮੂੰਹ ਚਾਰ ਦੰਦ ਦਾ ਵਿਖਾ ਹੀ ਦਿੰਨੇ ਆਪਾਂ ਤੇ।
ਠੀਕ ਆ, ਐਨੂੰ ਲਿਆਓ ਖੋਲ ਕੇ, ਨਾਲੇ ਤੋਰਾ ਤਰਾ ਕਰਾ ਦਈਏ ਚੈੱਕ।
ਉਹਦੇ ਵਾਲੀ ਵੱਛੀ ਆ, ਚੌਗੀ ਵੱਛੀ ਤੇ
ਚਾਰ ਦੰਦ ਆ ਵੱਛੀ ਸੱਜਣੋ ਮੂੰਹ ਤੋਂ, ਤੇ ਵਹਿੜ ਚੰਗੀ ਆ, ਠੀਕ ਆ। ਵਾਹ ਜੀ ਵਾਹ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ। ਵਾਹ ਜੀ, ਚਾਰ ਦੰਦ ਆ ਹਨਾ, ਚੌਗੀ ਆ, ਠੀਕ ਹੈ ਜੀ।
ਚੌਗੀ ਜਮਾ।
ਬਾਕੀ ਤੋਰਾ ਤਰਾ ਵਹਿੜ ਦਾ ਚੰਗਾ, 7-8 ਕਿਲੋ ਦੁੱਧ ਜਿਹੜਾ ਕੋਲ ਪੱਕਾ ਦਾ, ਬੱਚਾ ਮਰਿਆ ਆ। ਲਾਇਓ ਬਾਈ,
ਲੈ ਵਿਆਹ
ਲਓ ਜੀ, ਲਾਇਓ ਬਾਈ, ਲਓ ਜੀ, ਲੈ ਚਲੋ।
ਓਹ
ਥਣ ਥੁਣ ਬਹੁਤ ਸੋਹਣਾ ਲੱਗਾ ਮੋਟੀ।
ਇਹ ਤਲਿਆਰੇ ਦੀ ਔਲ ਜੀ ਬਣਾਉਂਦੀ, ਜਿੱਥੋਂ ਆਪਾਂ ਲਈ ਉਹ ਖੁੱਲੀ ਛੱਡਦੇ ਇਹਨੂੰ।
ਵੱਛੀ ਸੋਹਣੀ ਆ, ਕੱਦ ਕਾਠ ਵਾਲੀ ਆ, ਫੁੱਲ ਵੱਡੀ ਆ। ਤੇ ਬਾਈ
ਇਹ ਮੇਰਾ ਵੀਰ ਸਾਂਭ ਲੈ ਨਾ, ਜਾ ਕੇ ਸਾਂਭ ਲੈ।
ਅਵਤਾਰ ਕਿੰਨੇ ਦੇਣੀ ਆ?
ਇਹ ਵੀਰ ਜੀ ਵੇਖ ਲਓ ਜਿੰਨੇ ਦੀ ਹੈਗੀ ਲੈ।
ਫਿਰ ਵੀ।
ਇਹਦਾ ਮੁੱਲ ਤੇ ਵੀਰ ਜੀ ਕਰਦੇ ਆਪਾਂ 25,000 ਰੁਪਈਆ।
ਅੱਛਾ।
ਹਾਂਜੀ, ਤੁਹਾਨੂੰ ਪਤਾ ਵੱਛੀ ਕਿਤੇ ਅੱਜ ਦੇ ਟਾਈਮ 'ਚ ਸੂਈ ਹੁੰਦੀ ਕਿੰਨੇ ਰੁਪਈਆਂ ਦੀ ਸੀ।
ਹਾਂ ਹਾਂ,
ਤੇ ਵੇਖ ਲਓ ਹੁਣ ਜਿੰਨੇ ਦੀ ਹੈਗੀ, ਤੁਸੀਂ ਦੱਸ ਦਿਓ।
ਜੈਸ ਨੋ ਕਰ ਦੋ ਬਾਈ,
ਜੈਸ ਨੋ ਦੋ ਛੱਡ ਦਈਏ,
ਪੂਰੇ 20 ਦੀ ਕਰ ਦੋ ਯਾਰ,
20 ਦੀ ਕਰ ਦਿੰਨੇ ਆ, 20 ਦੀ ਕਰ ਦਿੰਨੇ।
ਜਾਣ ਦੇ। ਠੀਕ ਆ। ਤੇ ਆ ਕਿੰਨੇ ਚਿਰ ਦੀ ਗੱਭ ਆ?
ਇਹ ਸੰਧੂ ਸਾਹਿਬ ਤਿੰਨਾਂ ਦੀ ਚੈੱਕ ਪਾਸ ਜੋ, ਚੌਥਾ ਲੱਗਾ ਜੀ ਇਹਨੂੰ।
ਹਾਂ, ਚੌਥਾ ਲੱਗ ਗਿਆ।
6 ਲੀਟਰ ਇਹਦੇ ਥੱਲੇ ਦੁੱਧ ਜੋ, ਕੋਈ ਜੂੜ ਨਹੀਂ, ਕੱਖ ਨਹੀਂ।
ਹਾਂ, ਤਾਂ ਖੋਲੋ, ਤੋਰਾ ਕਰਾ ਦੋ ਚੈੱਕ।
ਹਾਂਜੀ
ਸੱਜਣੋ, 6 ਕਿਲੋ ਦੁੱਧ ਆ ਤੇ 4 ਮਹੀਨਿਆਂ ਦੀ ਜਿਹੜੀ ਆ ਸ਼ੁਰੂਆਤ ਹੋ ਗਈ ਆ ਇਹਦੀ, ਚੈੱਕ ਪਾਸ ਹੋ ਗਈ ਆ ਤੇ ਦੂਜੇ ਸੂਏ ਨੂੰ ਜਿਹੜੀ ਗੱਭ ਆ, ਹਨਾ।
ਹਾਂਜੀ, ਦੂਜੇ ਦੀ।
ਥਣ ਬਹੁਤ ਸੋਹਣਾ ਲੱਗਾ ਤੇ ਵੈੜ ਵੀ ਚੰਗੀ ਆ। ਲਓ ਜੀ, ਮੋੜ ਲਿਆਓ, ਲਿਆਓ ਲਿਆਓ। ਲਓ ਜੀ,
ਇਹ ਤਲਿਆਰੇ ਦੀਆਂ ਔਲ ਜੀ ਬਣਾਉਂਦੀ ਵੈੜ, ਜਿਸ ਤਰ੍ਹਾਂ ਤਲੀਆਂ ਖੁੱਲੀਆਂ ਛੱਡਦੇ ਵੈੜਾਂ ਬਣਾਉਂਦੇ।
ਠੀਕ ਆ। ਵੈੜ ਸੋਹਣੀ ਆ, ਕੱਦ ਵਜਨ ਵੀ ਪੂਰਾ ਵੱਡਾ ਹੈ। ਤੇ ਬਾਈ ਜੀ ਕਰਾਂ ਫੋਨ ਕਰ ਲਓ ਬੰਦ। ਇਹਦੀ ਫਿਰ ਕੀਮਤ ਕਿੰਨੀ ਆ?
ਇਹ ਵੀਰ ਜੀ ਇਹ ਵੀ ਅੱਜ ਦੇ ਟਾਈਮ 'ਚ ਕਿਤੇ ਸੂਈ ਹੁੰਦੀ, ਤੁਹਾਨੂੰ ਵੱਛੀ ਪਤਾ ਕਿੱਥੇ ਵਿਕਦੀ ਆ। ਹੁਣ ਆਪਾਂ ਇਹ ਵੈੜ 30,000 ਦੀ ਦੇ ਦਈਏ,
ਨਹੀਂ,
ਤੁਸੀਂ ਦੱਸ ਦਿਓ ਫਿਰ।
25 ਦੀ ਦੇ ਦਈਏ, ਜਾਣ ਦੀਏ।
ਵੇਖ ਲਓ ਜ਼ਿਆਦਾ ਧੱਕਾ ਹੁੰਦਾ ਜੇ।
ਚੈੱਕ ਪਾਸ ਆਦੀ ਤੁਸੀਂ ਕਰਾ ਲੇ, 4 ਮਹੀਨਿਆਂ ਦੀ ਕਰਾ ਲੇ, ਦੁੱਧ 6 ਕਿਲੋ ਹੈਗਾ ਨਾ।
ਚੈੱਕ ਪਾਸ ਆਪਦਾ ਕੋਈ ਵੀਰ ਜਿਹੜਾ ਮਰਜ਼ੀ ਲੈ ਡਾਕਟਰ। ਹਾਂਜੀ, ਜਿਹੜਾ ਮਰਜ਼ੀ ਵੀਰ ਆਪਣਾ ਲੈ ਆਏ।
ਠੀਕ ਆ। ਇੱਕ ਆ ਵੱਡੀ ਆ ਗਈ ਨਾਗ ਆ, ਹਨਾ।
ਹਾਂ, ਇਹ ਤਾਂ ਵੱਡੀ ਹੈਗੀ ਤੇ ਪੂਰੀ।
ਵਾਹ, ਨਾਗ ਨਹੀਂ ਵੱਡੀ। ਦੁੱਧ ਕਿੰਨਾ ਕੁ ਭਰਿਆ ਹੋਊ?
ਇਹ 30 ਕਿਲੋ ਵੈੜ ਦੁੱਧ ਦਿੰਦੀ ਰਹੀ ਆ।
ਹਾਂ, ਹੁਣ ਕਿੰਨਾ ਕੋਲ ਆ?
ਹੁਣ ਤੇ ਥੱਲੇ ਵੀਰ ਜੀ 5 ਹੋ ਜੇ 6 ਹੋ ਜੇ, 5 ਕਿਲੋ ਮੰਨ ਕੇ ਚਲੋ।
5 ਕਿਲੋ ਹੋਊਗਾ।
ਚੋਣ ਚੂਣ ਬੜੀ ਸਾਫ਼ ਹੈ ਵੀ ਦੁੱਧ ਵੀ।
ਅੱਛਾ, ਤੇ ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਤਿੰਨਾਂ ਦੀ ਪੂਰੀ ਆ, ਚੌਥਾ ਮਹੀਨਾ ਇਹਨੂੰ ਲੱਗਾ।
ਠੀਕ ਆ, ਤੋਰਾ ਕਰਵਾ ਦੇ ਇਹਦਾ ਵੀ ਚੈੱਕ।
ਹਾਂਜੀ, ਇਹ ਹਾਥੀ ਆ ਤੇ ਟੈਂਗ।
ਚੌਥਾ ਮਹੀਨਾ ਸੱਜਣੋਂ ਇਹਨੂੰ ਜਿਹੜਾ ਚਾਲੂ ਹੋ ਗਿਆ ਤੇ
ਇਹ ਤੇ ਵੀਰ ਮੇਰਾ ਕੋਈ ਸਾਂਭ ਲੇ ਨਾ ਵੈੜ ਖੜ ਕੇ, ਇਹ ਵੱਟੂ ਜਿਹੜਾ ਵੀ ਲੈ ਜੇ।
ਵੱਡੀ ਆ ਵੈੜ, ਇਹ ਫਾਰਮ ਵਾਲੀ ਆ। ਠੀਕ ਆ, ਦੁੱਧ 30 ਪਲੱਸ ਕਿਤੇ ਇਹਨੇ ਸੱਜਣ ਨੇ ਭਰਿਆ ਹੋਇਆ। ਲਓ ਜੀ, ਲਾਇਓ ਲਾਇਓ। ਤੇ ਇਹਦੀ ਬਈ ਅਵਤਾਰ ਫਿਰ ਕੀਮਤ
ਇਹਦੀ ਸੰਧੂ ਸਾਹਿਬ ਦੇ ਦਈਏ ਜਿੰਨੇ ਦੀ ਆਂਦੇ ਜੋ,
ਇਹ ਵੀ ਫਿਰ 25 ਦੀ ਦੇ ਦਈਏ, ਇੱਕੋ ਜਿਹੀਆਂ ਹੀ ਹਨਾ, ਜਿਹੜੀ ਮਰਜ਼ੀ ਲੈ ਜੇ, ਭਾਵੇਂ ਵੱਡੀ ਕਿ 30 ਕਿਲੋ ਵਾਲੀ ਲੈ ਜੇ, ਉਹ 15 ਵਾਲੀ ਲੈ ਜੇ, ਹਨਾ।
ਜਾਣ ਦੋ 25 ਦੀ ਇਹ ਵੀ, ਜਿਹੜੀ ਮਰਜ਼ੀ 25 ਦੀ ਲੈ ਜੇ, ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ।
ਤੇ 30,000 ਦੀ, ਸੌਰੀ 25,000 ਦੀ ਦੋਵੇਂ ਫਿਕਸ, 50,000 ਦਾ ਜੋੜਾ।
ਹਾਂ, 30,000 ਚੋਂ ਵੀਰ ਜੀ 30,000 ਮੁੱਲ ਆ, 25-25 ਹਜ਼ਾਰ ਦੀਆਂ ਹੋਣੀਆਂ ਜੇ, 100 ਛੋਟ ਹੀ ਹੋਣੀ ਜੇ ਇਹ 'ਚੋਂ।
ਠੀਕ ਹੈ ਜੀ।
ਹਾਂਜੀ
ਤੇ ਵਹਿੜਾਂ ਚੰਗੀਆਂ, ਆਪਦਾ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।